ਉੱਘੇ ਸਮਾਜ ਸੇਵਕ, ਪ੍ਰਸਿੱਧ ਕਾਰੋਬਾਰੀ, ਦਿਆਲੂ ਸੁਭਾਅ ਅਤੇ ਪ੍ਰਭਾਵਸ਼ਾਲੀ ਵਿਅਕਤੀਤਵ ਦੇ ਮਾਲਕ ਰਹੇ ਸੀ.ਵੀ. ਸਿੰਘ, ਜੋ ਬੀਤੇ ਦਿਨੀ ਅਚਾਨਕ ਆਪਣੀ ਸੰਸਾਰਿਕ ਯਾਤਰਾ ਪੂਰੀ ਕਰ ਪ੍ਰਭੂ ਚਰਨਾਂ ਵਿੱਚ ਜਾ ਵਿਰਾਜੇ। ਅੱਜ ਵਿਸ਼ਾਲ ਫਾਰਮ ਵਿਖੇ ਰਸਮ ਪਗੜੀ ਮੌਕੇ ਉਹਨਾਂ ਦੇ ਭਰਾ ਠਾਕੁਰ ਹਰੀ ਸਿੰਘ, ਠਾਕੁਰ ਬਲਵਾਨ ਸਿੰਘ, ਪਤਨੀ, ਬੇਟੇ ਸੰਗਰਾਮ ਸਿੰਘ, ਵਿਕਰਮ ਸਿੰਘ, ਪੁੱਤਰ ਵਧੂਆਂ, ਦਾਮਾਦ ਰਕੇਸ਼ ਗੁਲੇਰੀਆ, ਬੇਟੀ ਸੁਸ਼ਮਾ, ਸਮੂਹ ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਸਮੇਤ ਧਾਰਮਿਕ, ਸਮਾਜਿਕ, ਸਿਆਸੀ ਅਤੇ ਵੱਖ-ਵੱਖ ਜਥੇਬੰਦੀਆਂ ਅਤੇ ਉਦਯੋਗ ਜਗਤ ਦੀਆਂ ਉੱਘੀਆਂ ਸ਼ਖਸੀਅਤਾਂ, ਜਿਸ ਵਿੱਚ ਸਾਹਿਲ ਸਾਂਪਲਾ, ਵਿਧਾਇਕ ਜੰਗੀ ਲਾਲ ਮਹਾਜਨ, ਭਾਜਪਾ ਆਗੂ ਅਜੇ ਕੌਸ਼ਲ ਸੇਠੂ, ਸਰਬਜੋਤ ਸਿੰਘ ਸਾਬੀ, ਸਾਬਕਾ ਵਿਧਾਇਕਾ ਇੰਦੂ ਬਾਲਾ, ਦਸੂਹਾ ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ, ਐਸਜੀਪੀਸੀ ਮੈਂਬਰ ਰਵਿੰਦਰ ਸਿੰਘ ਚੱਕ ਵੱਲੋਂ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼ਰਧਾ ਦੇ ਫੁੱਲ ਭੇਂਟ ਕੀਤੇ। ਅਗਰ ਇੱਕ ਝਾਤ ਉਹਨਾਂ ਦੇ ਜੀਵਨ ਸਫ਼ਰ ਤੇ ਮਾਰੀਏ ਤਾਂ ਉਹਨਾਂ ਦਾ ਜਨਮ ਜੰਮੂ ਵਿਖੇ ਹੋਇਆ। ਚੰਦਰਭਾਨ ਸਿੰਘ ਹੋਰਾਂ ਭਾਰਤੀ ਫੌਜ ਵਿੱਚ ਆਪਣੀਆਂ ਸੇਵਾਵਾਂ ਦਿੰਦੇ ਹੋਏ 1971 ਦੀ ਜੰਗ ਵਿੱਚ ਵੀ ਹਿੱਸਾ ਲਿਆ। ਉਹਨਾਂ ਮੁਕੇਰੀਆਂ ਨੂੰ ਆਪਣੀ ਕਰਮ ਭੂਮੀ ਬਣਾਉਂਦੇ ਹੋਏ ਗੈਸ ਏਜੰਸੀ ਖੋਲ੍ਹ ਲੋਕਾਂ ਨੂੰ ਸੇਵਾਵਾਂ ਦਿੱਤੀਆਂ, ਜੋ ਨਿਰੰਤਰ ਜਾਰੀ ਹਨ। ਧਾਰਮਿਕ, ਦਿਆਲੂ ਅਤੇ ਮਿਲਣਸਾਰ ਸੁਭਾਅ ਦੇ ਚਲਦਿਆਂ ਉਹਨਾਂ ਸਮਾਜ ਸੇਵਾ ਦੇ ਕੰਮਾਂ ਵਿੱਚ ਵੀ ਆਪਣਾ ਯੋਗਦਾਨ ਪਾਇਆ। ਸਮਾਜ ਵਿੱਚ ਆਪਣੀ ਇੱਕ ਵਿਲੱਖਣ ਪਛਾਣ ਬਣਾਈ। ਆਪਣੀ ਧਰਮ ਪਤਨੀ ਦੇ ਸਹਿਯੋਗ ਨਾਲ ਆਪਣੇ ਬੱਚਿਆਂ ਨੂੰ ਸਿੱਖਿਆ ਅਤੇ ਸੰਸਕਾਰ ਦੇ ਕੇ ਤਰੱਕੀ ਅਤੇ ਖੁਸ਼ਹਾਲੀ ਦੇ ਰਾਹ ਤੇ ਤੋਰਿਆ। 77 ਸਾਲ ਦੀ ਉਮਰ ਵਿੱਚ ਵੀ ਮੁਸਕਰਾਹਟ ਵੰਡਦਾ ਚਿਹਰਾ ਅਤੇ ਤੰਦਰੁਸਤ ਤਬੀਅਤ ਪਿੱਛੇ ਦਾ ਰਾਜ ਉਹਨਾਂ ਵੱਲੋਂ ਅੰਮ੍ਰਿਤ ਵੇਲੇ ਪਾਠ ਪੂਜਾ, ਮੈਡੀਟੇਸ਼ਨ ਅਤੇ ਲੰਬੀ ਦੂਰੀ ਤੱਕ ਸਾਈਕਲ ਚਲਾਉਣਾ ਦੱਸਿਆ ਜਾਂਦਾ ਹੈ। ਸ਼ਰਧਾਂਜਲੀ ਮੌਕੇ ਵੱਖ-ਵੱਖ ਸ਼ਖਸੀਅਤਾਂ ਵੱਲੋਂ ਜਿੱਥੇ ਸੀ.ਵੀ. ਸਿੰਘ ਨਾਲ ਬਿਤਾਏ ਹੋਏ ਪਲਾਂ ਦੀਆਂ ਯਾਦਾਂ ਤਾਜ਼ੀਆਂ ਕੀਤੀਆਂ, ਉੱਥੇ ਗੱਲਬਾਤ ਰਾਹੀਂ ਭਾਜਪਾ ਆਗੂ ਸਾਹਿਲ ਸਾਂਪਲਾ, ਸਾਬਕਾ ਵਿਧਾਨ ਸਭਾ ਸਪੀਕਰ ਕੇ.ਪੀ. ਰਾਣਾ, ਹਲਕਾ ਵਿਧਾਇਕ ਦਸੂਹਾ ਕਰਮਵੀਰ ਸਿੰਘ ਘੁੰਮਣ ਹੋਰਾਂ ਮਰਹੂਮ ਸੀ.ਵੀ. ਸਿੰਘ ਹੋਰਾਂ ਵੱਲੋਂ ਸਮਾਜ ਭਲਾਈ ਦੇ ਕੀਤੇ ਹੋਏ ਕੰਮਾਂ ਬਾਰੇ ਦੱਸਿਆ। ਉੱਥੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਅਚਾਨਕ ਉਹਨਾਂ ਦੇ ਚਲੇ ਜਾਣ ਦੇ ਨਾਲ ਪਰਿਵਾਰ ਦੇ ਨਾਲ-ਨਾਲ ਇਲਾਕੇ ਨੂੰ ਵੀ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੈਣ ਦੀ ਗੱਲ ਕਹੀ ਅਤੇ ਦੁੱਖ ਦੀ ਘੜੀ ਵਿੱਚ ਪਰਿਵਾਰ ਨਾਲ ਖੜੇ ਹੋਣਾ ਦੱਸਿਆ। ਅੰਤ ਵਿੱਚ ਪਰਿਵਾਰ ਵੱਲੋਂ ਠਾਕੁਰ ਹਰੀ ਸਿੰਘ ਹੋਰਾਂ ਦੁੱਖ ਦੀ ਘੜੀ ਵਿੱਚ ਪਰਿਵਾਰ ਨੂੰ ਹੌਸਲਾ ਦੇਣ ਪੁੱਜੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਅੱਜ ਬੇਸ਼ੱਕ ਸੀ.ਵੀ. ਸਿੰਘ ਜੀ ਸਾਡੇ ਵਿਚਕਾਰ ਨਹੀਂ ਹਨ, ਪਰ ਉਹਨਾਂ ਵੱਲੋਂ ਸਮਾਜ ਪ੍ਰਤੀ ਕੀਤੇ ਕੰਮ ਰਹਿੰਦੀ ਦੁਨੀਆ ਤੱਕ ਯਾਦ ਰਹਿਣਗੇ। News Charda Punjab ਲਈ ਧਰਮਚੰਦ, ਮੁਕੇਰੀਆਂ।
ਸਾਡੇ ਪਿਤਾ ਸਮਾਨ ਬਹੁਤ ਹੀ ਆਦਰਨੀਏ ਠਾਕੁਰ ਸੀ.ਬੀ. ਸਿੰਘ ਜੀ ਦੀ ਜੋ ਅਸੀਂ ਅੱਜ ਅੰਤਿਮ ਅਰਦਾਸ, ਜੋ ਸ਼ਰਧਾਂਜਲੀ ਸਭਾ ਮੁਕੇਰੀਆਂ ਵਿਖੇ ਹੋਈ ਹੈ, ਉਹਦੇ ਵਿੱਚ ਆਏ ਹਾਂ। ਔਰ ਮੈਂ ਆਪਣੇ ਪਰਿਵਾਰ ਵੱਲੋਂ ਔਰ ਸ਼੍ਰੀ ਵਿਜੇ ਸਾਂਪਲਾ ਜੀ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਇੱਥੇ ਜਿਹੜਾ ਆ ਉਹਨਾਂ ਨੂੰ ਸ਼ਰਧਾ ਸੁਮਨ ਵੀ ਅਰਪਿਤ ਕਰਨ ਆਇਆ ਔਰ ਨਾਲ ਦੀ ਨਾਲ ਉਹਨਾਂ ਤੋਂ ਇੱਕ ਪ੍ਰੇਰਨਾ, ਇਹ ਜਿਹੜੀ ਸ਼ਰਧਾਂਜਲੀ ਸਭਾ ਇੱਕ ਪ੍ਰੇਰਨਾ ਸਭਾ ਦਾ ਰੂਪ ਵੀ ਮੈਂ ਦੇਖਦਾ, ਕਿਉਂਕਿ ਜੋ ਜੀਵਨ 'ਚ ਉਹਨਾਂ ਨੇ ਸੰਘਰਸ਼ ਕੀਤਾ, ਜੋ ਸੰਸਕਾਰ ਦਿੱਤੇ ਉਹਨੀ ਪਰਿਵਾਰ ਨੂੰ, ਸਮਾਜ ਨੂੰ ਔਰ ਰਾਜਨੀਤਿਕ ਔਰ ਧਾਰਮਿਕ ਜੀਵਨ ਰਿਹਾ। ਸੋ ਅਸੀਂ ਸਾਰੇ ਉਹਨਾਂ ਤੋਂ ਪ੍ਰੇਰਨਾ ਲੈਣ ਆਏ ਹਾਂ ਅੱਜ ਇੱਥੇ, ਔਰ ਮੈਂ ਆਪਣੇ ਵੱਲੋਂ, ਪਾਰਟੀ ਵੱਲੋਂ ਔਰ ਸਾਂਪਲਾ ਜੀ ਵੱਲੋਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦਿੰਦਾ ਔਰ ਪ੍ਰਭੂ ਉਹਨਾਂ ਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖੇ।
ਇਹ ਜਿਹੜੇ ਸਿੰਘ ਸਾਹਿਬ ਸੀਗੇ, ਮੇਰਾ ਬੜਾ ਹੀ ਨਿੱਘਾ ਸੰਬੰਧ ਹੈ ਇਸ ਪਰਿਵਾਰ ਦੇ ਨਾਲ, ਬੜੀ ਦੇਰ ਦਾ ਆਣਾ ਜਾਣਾ ਹੈ। ਇਹ ਆਪਣੇ ਕਾਰੋਬਾਰੀ ਵੀ ਸੀਗੇ, ਸਮਾਜ ਸੇਵੀ ਵੀ ਸੀਗੇ, ਲੋਕਾਂ ਦੀ ਸੇਵਾ ਵੀ ਕਰਦੇ ਤੇ ਹਰ ਆਦਮੀ ਨੂੰ ਮੁਹੱਬਤ ਕਰਦੇ ਤੇ ਸੋ ਉਹਨਾਂ ਦੇ ਜਾਣ ਦਾ ਬਹੁਤ ਬੜਾ ਘਾਟਾ ਪਰਿਵਾਰ ਨੂੰ ਵੀ ਹੈ, ਮੁਕੇਰੀਆਂ ਸ਼ਹਿਰ ਨੂੰ ਵੀ ਹੈ, ਸਾਰੇ ਇਲਾਕੇ ਨੂੰ ਹੈ। ਔਰ ਮੈਂ ਵੀ ਜ਼ਾਤੀ ਤੌਰ ਤੇ ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਸ਼ਰੀਕ ਹੈ, ਇਸ ਦੁੱਖ ਨੂੰ ਸਾਂਝਾ ਕਰਨ ਵਾਸਤੇ ਕਿ ਔਰ ਪ੍ਰਾਰਥਨਾ ਕਰਦੇ ਹੈ ਕਿ ਭਗਵਾਨ ਕਿਰਪਾ ਕਰਨ, ਇਹ ਇਸ ਸਦਮੇ ਨੂੰ ਬਰਦਾਸ਼ਤ ਕਰ ਸਕਣ।
ਅੱਜ ਅਸੀਂ ਬੜੇ ਦੁਖਦਾਈ ਸਮੇਂ ਦੇ ਵਿੱਚ ਖੜੇ ਹਾਂ। ਮੁਕੇਰੀਆਂ ਵਾਸੀ ਠਾਕੁਰ ਸੀ.ਬੀ. ਸਿੰਘ ਜੀ, ਸ਼੍ਰੀ ਚੰਦਰ ਭਾਨ ਜੀ, ਜਿਨ੍ਹਾਂ ਦੀ ਅੰਤਿਮ ਅਰਦਾਸ ਦੇ ਵਿੱਚ ਆਪਾਂ ਸ਼ਾਮਲ ਹੋਏ ਹਾਂ ਔਰ ਬਹੁਤ ਵੱਡਾ ਨਾਮ ਸੀਗਾ ਇਲਾਕੇ ਦਾ, ਜਿਨ੍ਹਾਂ ਨੇ ਇਲਾਕੇ ਦੇ ਵਿੱਚ ਬਹੁਤ ਛੋਟੇ ਲੈਵਲ ਤੋਂ ਉੱਪਰ ਤੱਕ ਪਹੁੰਚ ਕੇ ਲੋਕਾਂ ਦੀ ਜਿਹੜੀ ਸੇਵਾ ਕੀਤੀ ਹੈ। ਔਰ ਪਰਮਾਤਮਾ ਦਾ ਭਾਣਾ ਹੈ, ਪਰਿਵਾਰ ਨੂੰ ਮੰਨਣਾ ਪੈਣਾ। ਬੱਚੇ ਬਹੁਤ ਵਧੀਆ ਨੇ ਉਹਨਾਂ ਦੇ, ਠਾਕੁਰ ਸੰਗਰਾਮ ਸਿੰਘ ਜੀ, ਉਹਨਾਂ ਦਾ ਬਾਕੀ ਪਰਿਵਾਰ। ਔਰ ਮੈਂ ਆਪਣੇ ਵੱਲੋਂ ਜਿੱਥੇ ਅੱਜ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ ਠਾਕੁਰ ਸਾਹਿਬ ਨੂੰ, ਉੱਥੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਉਹਨਾਂ ਦੀ ਰੂਹ ਹੋਵੇ, ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਧੰਨਵਾਦ।
छोटा भाई सीबी सिंह बहुत ईमानदारी से अपनी ज़िंदगी निकाली और आज समाज में पहली दफ़ा पता लगा कि समाज की क्या सेवा की उन्होंने और इस परिवार का इतना नाम ऊंचा किया। उनके दोनों सुपुत्र संग्राम और विक्रम ने जो भव्य ये प्रोग्राम किया है, इसके लिए भी परिवार को हमेशा याद रहेगा कि इतने दूर दूर से, जम्मू से, पठानकोट से, इवन राजस्थान से लोग यहाँ आए, तो ये परिवार की प्रतिष्ठा बढ़ी है इससे। समाज में इसी तरह काम उनके बच्चे भी करें ताकि अपने बाप का नाम रोशन करें वो दोनों।